ਸੁਨੀਲ, ਇੱਕ ਫੋਟੋ ਕਰਦੇ ਇਹਦੀ ਵੀ ਯਾਰ।
ਦੇਖ ਆਏ ਦੇ ਨਾਲ ਦਰਸ਼ਨ ਸਾਹਿਬ ਉੱਚਾ ਕਰੀ।
ਹਾਂਜੀ, ਅਮਨ ਬੋਗਾ ਜੀ, ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਅੱਜ ਉੱਥੇ ਇਹਦੇ ਵਿੱਚ ਬਲੱਡ ਕੈਂਪ ਵੀ ਲਾਇਆ ਗਿਆ ਤੇ ਹਰ ਸਾਲ ਦੇ ਲੰਗਰ ਵੀ ਲਾਇਆ ਗਿਆ।
ਚਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਜੋ ਹੈ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਹਨਾਂ ਨੂੰ ਸਮਰਪਿਤ ਸਾਡੀ ਸਾਰੀ ਟੀਮ ਵੱਲੋਂ ਅੱਜ ਮੰਨਾ ਸਿੰਘ ਨਗਰ ਵਿਖੇ, ਜਿੱਥੇ ਨਿਰੰਤਰ ਦਸ ਬਾਰਾਂ ਦਿਨ ਤੋਂ ਜੋ ਇਹ ਲੰਗਰ ਦੀ ਸੇਵਾ ਚੱਲ ਰਹੀ, ਉਹਦੇ ਨਾਲ ਨਾਲ ਅੱਜ ਸਾਡੀ ਟੀਮ ਨੇ ਸਾਰਿਆਂ ਨੇ ਮਿਲ ਕੇ ਇੱਕ ਬਲੱਡ ਡੋਨੇਟ ਕੈਂਪ ਦਾ ਜੋ ਉਪਰਾਲਾ ਕੀਤਾ, ਬੜਾ ਸ਼ਲਾਘਾਯੋਗ ਉਪਰਾਲਾ ਕੀਤਾ ਔਰ ਜਿਹੜਾ ਬਲੱਡ ਡੋਨੇਟ ਸਭ ਦੋਸਤਾਂ ਵੀਰਾਂ ਨੇ ਕੀਤਾ, ਇਹ ਕਿਸੇ ਨਾ ਕਿਤੇ ਜ਼ਰੂਰਤਮੰਦ ਪਰਿਵਾਰਾਂ ਦੇ ਕੰਮ ਆਏਗਾ। ਉਹਦੀ ਲੜੀ ਵਾਂਗੂ ਅੱਜ ਤੁਸੀਂ ਦੇਖ ਸਕਦੇ ਹੋ ਨਿਰੰਤਰ ਪਿਛਲੇ ਦਸ ਦਿਨਾਂ ਤੋਂ ਦੁੱਧ ਦੀ ਸੇਵਾ ਔਰ ਲੰਗਰ ਦੀ ਸੇਵਾ ਵੀ ਪ੍ਰੋਪਰ ਚੱਲ ਰਹੀ ਨੇ। ਔਰ ਮੈਂ ਇਹਦੇ ਨਾਲ ਨਾਲ ਜਿੱਥੇ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਹਲਕਾ ਉੱਤਰੀ ਅਗਰ ਗੱਲ ਕਰਾਂ, ਤਕਰੀਬਨ ਹਰ ਜਗ੍ਹਾ ਤੇ ਜਿਹੜੇ ਵੀ ਸਾਡੇ ਸ਼ਹੀਦ ਹੋਏ ਨੇ ਉਹਨਾਂ ਨੂੰ ਸਮਰਪਿਤ ਹਰ ਜਗ੍ਹਾ ਤੇ ਲੋਕਾਂ ਦੇ ਵਿੱਚ ਜੋ ਉਹਨਾਂ ਦੀ ਭਾਵਨਾ ਉਹਨਾਂ ਨੂੰ ਦੇਖਦੇ ਹੋਏ ਸਾਰੇ ਹੀ ਦਿਨੋਂ ਦਿਨ ਸੇਵਾ ਜਿਹੜੀ ਹੈ ਨਿਰੰਤਰ ਕਰ ਰਹੇ ਨੇ। ਔਰ ਮੈਂ ਆਪਣੀ ਸਾਰੀ ਟੀਮ ਵੱਲੋਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਇਸ ਮਹਾਨ ਖੂਨਦਾਨ ਕੈਂਪ ਦੇ ਵਿੱਚ ਆ ਕੇ ਹਿੱਸਾ ਲਵੋ ਔਰ ਆਪਣੀ ਸੇਵਾ ਇਹਦੇ ਵਿੱਚ ਪਾਓ।
ਅੱਜ ਤੇ ਅਮਨ ਜੀ, ਅੱਜ ਤਕਰੀਬਨ ਹਲਕਾ ਜਿਹੜਾ ਤਕਰੀਬਨ ਤੁਹਾਡੇ ਆਪਣੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ, ਅੱਜ ਪਹਿਲੀ ਵਾਰੀ ਤਕਰੀਬਨ ਦੇਖਣ ਨੂੰ ਮਿਲਿਆ ਕਿ ਕਿਸੇ ਐਮਐਲਏ ਨੇ ਬਲੱਡ ਜਾਂ ਡੋਨੇਟ ਕੀਤਾ, ਲੇਕਿਨ ਅੱਜ ਤੱਕ ਕੋਈ ਹਲਕੇ ਦੇ ਵਿੱਚ ਅੱਜ ਪਹਿਲੀ ਵਾਰੀ ਦੇਖਿਆ ਗਿਆ ਵੀ ਅੱਜ ਤੁਹਾਡੇ ਵੱਲੋਂ ਵੀ ਤਕਰੀਬਨ ਜਿਹੜਾ ਕਿ ਅੱਜ ਕੀਤਾ ਗਿਆ।
ਜੀ ਬਿਲਕੁਲ, ਅਸੀਂ ਤਕਰੀਬਨ ਨਿਰੰਤਰ ਸਾਡੇ ਇੱਦਾਂ ਦੀ ਸੇਵਾ ਚੱਲਦੀ ਰਹਿੰਦੀ ਹੈ। ਜਿੱਥੇ ਜਿੱਥੇ ਲੱਗਦਾ ਹੈ ਕਿ ਜ਼ਰੂਰਤਮੰਦ ਪਰਿਵਾਰ ਬੈਠੇ ਨੇ, ਲੋੜ ਹੈ, ਉੱਥੇ ਸਾਡੀ ਟੀਮ ਵੀ ਜਾਂਦੀ ਹੈ ਔਰ ਅਸੀਂ ਆਪ ਵੀ ਜਾ ਕੇ ਕੋਸ਼ਿਸ਼ ਕਰੀਦੀ ਹੈ, ਆਪ ਜਾ ਕੇ ਡੋਨੇਟ ਕਰੀਏ। ਅੱਜ ਵੀ ਸਾਡੀ ਸਾਰੀ ਟੀਮ ਨੇ, ਐਮਐਲਏ ਬੱਗਾ ਜੀ ਦੀ ਸਾਰੀ ਟੀਮ ਨੇ ਅੱਜ ਇੱਥੇ ਬਲੱਡ ਡੋਨੇਟ ਕੀਤਾ, ਜੋ ਕਿ ਦੇਖੋ ਖੂਨਦਾਨ ਕਰਨਾ ਇੱਕ ਮਹਾਦਾਨ ਹੈ, ਇਹ ਆਪਣੇ ਸਰੀਰ ਆਪਣੀ ਹੈਲਥ ਲਈ ਵੀ ਸਭ ਤੋਂ ਵਧੀਆ। ਇਸ ਕਰਕੇ ਅਸੀਂ ਲੋਕਾਂ ਨੂੰ ਵੀ ਬੱਗਾ ਜੀ ਦੇ ਮਾਧਿਅਮ ਤੋਂ ਔਰ ਸਾਰੀ ਟੀਮ ਦੇ ਮਾਧਿਅਮ ਤੋਂ ਅਪੀਲ ਕਰਦੇ ਹਾਂ, ਇਹ ਕੈਂਪ ਸਾਡਾ ਪੰਜ ਵਜੇ ਤੱਕ ਚੱਲੇਗਾ ਔਰ ਜੋ ਵੀ ਡੋਨਰ ਨੇ ਉਹ ਇਹਦੇ 'ਚ ਆ ਕੇ ਆਪਣਾ ਯੋਗਦਾਨ ਪਾ ਸਕਦੇ ਨੇ।
ਸਰ, ਹੁਣ ਤੱਕ ਕਿੰਨੇ ਤੁਸੀਂ ਡੋਨੇਟ ਬਲੱਡ ਡੋਨੇਟ ਕਰ ਚੁੱਕੇ ਹੋ?
ਤਕਰੀਬਨ ਹੁਣ ਤੱਕ ਪੰਜਾਹ ਤੋਂ ਕਰੀਬ ਬਲੱਡ ਮਤਲਬ ਹੋ ਚੁੱਕੇ ਡੋਨਰ, ਲਗਭਗ ਹੈ ਸੌ ਦੇ ਕਰੀਬ ਜਾਏਗਾ।
ਲਾਸਟ ਵਿੱਚ ਮੈਸੇਜ ਕੀ ਦੇਣਾ ਚਾਹੋਗੇ ਸਰ?
ਮੈਸੇਜ ਆਹੀ ਹੈ ਜੀ, ਜਿਹੜੀਆਂ ਸਾਡੇ ਗੁਰੂ ਸਾਹਿਬਾਨਾਂ ਦੀਆਂ ਸ਼ਹਾਦਤਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਨਮਨ ਕਰਨਾ ਚਾਹੀਦਾ ਔਰ ਉਹਨਾਂ ਦੇ ਦੱਸੇ ਹੋਏ ਮਾਰਗਾਂ ਨੂੰ ਸਾਨੂੰ ਅਪਣਾਉਣਾ ਚਾਹੀਦਾ। Thank you.
ਹਾਂਜੀ।
ਹਾਂਜੀ ਗੌਰਵ ਸਾਹਿਬ ਜੀ, ਅੱਜ ਕਿੱਦਾਂ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ?
ਸਭਨਾਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇੱਕ ਖੂਨਦਾਨ ਮਹਾ ਖੂਨਦਾਨ ਕੈਂਪ ਛਾਉਣੀ ਮਹੱਲੇ ਵਿਖੇ ਸਾਹਿਬਜਾਦਾ ਬਾਬਾ ਫਤਿਹ ਸਿੰਘ ਜੀ ਪਾਰਕ ਵਿਖੇ ਉਹਨਾਂ ਦੀ ਸਾਰੀ ਕਮੇਟੀ, ਨੌਜਵਾਨ ਕਮੇਟੀ ਵੱਲੋਂ ਜਿਹੜਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਸਭਨਾਂ ਪਹਿਲਾਂ ਮੈਂ ਸਾਰਿਆਂ ਨੂੰ ਇੱਕ ਅਪੀਲ ਕਰਨਾ ਚਾਹੂੰਗਾ ਕਿ ਅਸੀਂ ਇਸ ਕੈਂਪ ਦਾ ਹਿੱਸਾ ਬਣੀਏ। ਜਿਹੜਾ ਖੂਨਦਾਨ ਹੈ ਮਹਾਦਾਨ ਹੈ। ਸਾਰੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ, ਕੈਂਪ ਵਿੱਚ ਆ ਕੇ ਆਪਣਾ ਖੂਨਦਾਨ ਕਰੋ। ਅਤੇ ਜਿੱਦਾਂ ਸਭ ਨੂੰ ਪਤਾ ਹੀ ਹੈ, ਪਿਛਲੇ ਦਸ ਦਿਨਾਂ ਤੋਂ ਜਿਹੜਾ ਇੱਥੇ ਲੰਗਰ, ਅਟੂਟ ਲੰਗਰ ਗੁਰੂ ਸਾਹਿਬ ਦੇ ਆਸ਼ੀਰਵਾਦ ਨਾਲ ਚੱਲ ਰਿਹਾ, ਉਹਦੀ ਵੀ ਸੇਵਾ ਕਰੋ ਆ ਕੇ ਤੇ ਵੱਧ ਤੋਂ ਵੱਧ ਚੜ੍ਹ ਕੇ ਸਾਰਿਆਂ ਨੂੰ ਪ੍ਰੇਰਿਤ ਕਰੋ ਕਿ ਆ ਕੇ ਖੂਨਦਾਨ ਕਰਨ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਨੌਜਵਾਨ ਪੀੜ੍ਹੀ ਨੂੰ ਤਾਂ ਇਹੀ ਮੈਸੇਜ ਹੁੰਦਾ, ਦੇਖੋ ਕਿ ਆਪਾਂ ਜਦੋਂ ਧਰਮ ਦੇ ਨਾਲ ਜੁੜਦੇ ਹਾਂ ਤੇ ਆਪਾਂ ਬੜੀ ਬੜੀਆਂ ਜਿਹੜੀਆਂ ਸੋਸ਼ਲ ਲਾਈਫ 'ਚ ਕੁਰੀਤੀਆਂ ਨੇ ਉਸ ਤੋਂ ਦੂਰ ਹੋ ਜਾਂਦੇ ਹਾਂ, ਕਿ ਆਪਾਂ ਧਰਮ ਦੇ ਨਾਲ ਜੁੜੀਏ, ਜੋ ਸਾਡੇ ਗੁਰੂ ਸਾਹਿਬ ਜਿਨ੍ਹਾਂ ਦਾ ਜੋ ਮੈਸੇਜ ਹੈ। ਇੱਕ ਤਾਂ <clears throat> ਜਿਹੜੇ ਅੱਜ ਕੱਲ੍ਹ ਸ਼ਹੀਦੀ ਦਿਵਸ ਚੱਲ ਸ਼ਹੀਦੀ ਦਿਹਾੜੇ ਚੱਲ ਰਹੇ ਆ, ਅਸੀਂ ਸਾਰੇ ਜਿਹੜਾ ਪੰਜਾਬ ਦੀ ਧਰਤੀ ਹੈ, ਆਪਾਂ ਸੇਵਾ ਦੇ ਪ੍ਰਤੀ ਬਹੁਤ ਜ਼ਿਆਦਾ ਇਹਦੇ ਤੇ ਆਪਾਂ ਲੱਗੇ ਹੁੰਦੇ ਹਾਂ। ਤੇ ਮੈਂ ਸਾਰੇ ਯੂਥ ਨੂੰ ਕਹੂੰਗਾ ਕਿ ਇਸ ਦਿਹਾੜਿਆਂ ਨੂੰ ਇੱਕ ਆਪਾਂ ਇਹਨੂੰ ਮੇਨ ਵਰਤ ਕੇ ਇਹਨੂੰ ਆਪਾਂ ਸੇਵਾ ਵੱਲ ਲਾਈਏ, ਤੇ ਹੋਰ ਜਿਹੜੇ ਯੂਥ ਹੈ ਉਹਨਾਂ ਨੂੰ ਖੂਨਦਾਨ ਵਾਲੇ ਪਾਸੇ, ਹੋਰ ਜਿਹੜੇ ਸੋਸ਼ਲ ਕੰਮ ਨੇ, ਬਸ ਸੋਸ਼ਲ ਕੰਮ ਵੱਲ ਲੱਗਣਾ ਚਾਹੀਦਾ।
ਸਰ, ਇਹ ਕਿੰਨਵਾਂ ਖੂਨਦਾਨ ਹੈ?
ਇਹ ਆਪਣਾ ਸਾਡਾ ਹਰ ਸਾਲ ਇੱਥੇ ਲੱਗਦਾ। ਅੱਜ ਦੂਜਾ ਮੈਂ ਕਹੂੰਗਾ, ਪਿਛਲੀ ਵਾਰ ਪਿਛਲੇ ਸਾਲ ਤੋਂ ਅਸੀਂ ਸ਼ੁਰੂਆਤ ਕੀਤੀ ਸੀ। ਲੰਗਰ ਤਾਂ ਸਾਡਾ ਦਸ ਪੰਦਰਾਂ ਸਾਲ ਤੋਂ ਅਸੀਂ ਇੱਥੇ ਇਸੇ ਸਥਾਨ ਤੇ ਬਾਬਾ ਫਤਿਹ ਸਿੰਘ ਪਾਰਕ ਜਿਹੜਾ ਸਾਡਾ ਹੈਗਾ ਇੱਥੇ ਪੰਜਾਬ ਸਰਕਾਰ ਵੱਲੋਂ ਬਣਾਇਆ ਗਿਆ, ਤੇ ਇੱਥੇ ਅਸੀਂ ਉਹਨੂੰ ਲਾਉਂਦੇ ਹਾਂ। ਤੇ ਖੂਨਦਾਨ ਦਾ ਜਿਹੜਾ ਕੈਂਪ ਆ, ਦੂਜਾ ਖੂਨਦਾਨ ਕੈਂਪ ਅਸੀਂ ਲਾਉਂਦੇ ਹਾਂ।
ਸਰ, ਅੱਜ ਇੱਥੇ ਕਿਹੜੇ ਹਸਪੀਟਲ ਦੀ ਟੀਮ ਆਈ ਹੋਈ ਹੈ?
ਸਾਡੇ ਬਹੁਤ ਹੀ ਸਤਿਕਾਰਯੋਗ ਲੁਧਿਆਣੇ ਦੇ ਸਿਵਲ ਸਰਜਨ ਅਤੇ ਸਿਵਲ ਹਸਪਤਾਲ ਦੀ ਮਦਦ ਦੇ ਨਾਲ ਸਾਰੀ ਸਮੁੱਚੀ ਟੀਮ ਉਹਨਾਂ ਦੀ ਸਵੇਰੇ ਨੌ ਵਜੇ ਦੀ ਇੱਥੇ ਬੈਠੀ ਹੈ ਤੇ ਉਹ ਕੰਮ ਕਰ ਰਹੇ ਇੱਥੇ।
ਸਰ, ਲਾਸਟ ਵਿੱਚ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਇਹੀ ਮੈਸੇਜ ਦਊਂਗਾ, ਮੈਂ ਤਾਂ ਅੱਗੇ ਵੀ ਮੈਮ ਤੁਹਾਡਾ ਆਪਣੇ ਮਾਧਿਅਮ ਰਾਹੀਂ ਤੁਹਾਡੇ ਕਿਹਾ ਕਿ ਸਾਰਿਆਂ ਨੂੰ ਪ੍ਰੇਰਿਤ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਕਿ ਖੂਨਦਾਨ ਇੱਕ ਮਹਾਦਾਨ ਹੈ। ਅਸੀਂ ਆਪਣਾ ਇੱਕ ਇੱਕ ਕਤਰਾ ਖੂਨ ਦਾ ਜਿਹੜਾ ਆਪਾਂ ਸਹੀ ਕੰਮ ਚ ਲਾਈਏ, ਜੇ ਕਿਸੇ ਦੀ ਅਸੀਂ ਜਾਨ ਬਚਾ ਸਕਦੇ ਹਾਂ, ਕਿ ਮੈਡੀਕਲੀ ਪ੍ਰੂਵਡ ਹੈ, ਇੱਕ ਖੂਨ ਦੀ ਬੋਤਲ ਤਿੰਨ ਜਣਿਆਂ ਦੀ ਜਾਨ ਬਚਾ ਸਕਦੀ ਹੈ, ਤੇ ਆਪਾਂ ਕਿਉਂ ਨਾ ਇੱਕ ਖੂਨ ਦੀ ਬੋਤਲ ਦੇ ਕੇ ਤਿੰਨ ਜਣਿਆਂ ਦੀ ਜਾਨ ਬਚਾ ਸਕੀਏ। ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਹਾਂਜੀ ਗੁਰਪ੍ਰੀਤ ਜੀ, ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉੱਥੇ ਤੁਹਾਡੇ ਵੱਲੋਂ, ਤੁਹਾਡੀ ਸੰਸਥਾ ਵੱਲੋਂ ਜਾਂ ਤੁਹਾਡੀ ਸੇਵਾ ਸੁਸਾਇਟੀ ਵੱਲੋਂ ਲਗਾਤਾਰ ਇਹ ਤਕਰੀਬਨ ਲੰਗਰ ਵੀ ਲਾਏ ਜਾਂਦੇ ਨੇ ਚਾਹ ਦੇ, ਔਰ ਤਕਰੀਬਨ ਅੱਜ ਲੰਗਰ ਵੀ ਹੋਰ ਬਲੱਡ ਕੈਂਪ ਵੀ ਲਾਇਆ।
ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਜਿਵੇਂ ਕਿ ਦਸ ਤੋਂ ਪੰਦਰਾਂ ਸਾਲ ਹੋ ਗਏ ਆ ਸਾਨੂੰ ਸਾਡੀ ਸੰਸਥਾ ਬਾਬਾ ਫਤਿਹ ਸਿੰਘ ਸੇਵਾ ਸੁਸਾਇਟੀ ਵੱਲੋਂ ਲੰਗਰ ਲਗਾਏ ਜਾਂਦੇ ਆ, ਨਿਰੰਤਰ ਲੰਗਰ ਚੱਲ ਰਹੇ ਆ। ਅੱਜ ਨੌਜਵਾਨਾਂ ਨੇ ਬਲੱਡ ਦੀ ਡੋਨੇਸ਼ਨ ਦਾ ਕੈਂਪ ਲਾਇਆ ਸੀਗਾ ਪਿਛਲੇ ਸਾਲ ਦੀ ਤਰ੍ਹਾਂ, ਬਲੱਡ ਡੋਨੇਸ਼ਨ ਕੈਂਪ ਵੀ ਚੱਲ ਰਿਹਾ। ਖੂਨਦਾਨ ਮਹਾਦਾਨ ਹੈ, ਸਭ ਤੋਂ ਵੱਡਾ ਦਾਨ ਹੈ ਖੂਨਦਾਨ। ਸਾਰੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹੈ ਤੇ ਸਾਰਿਆਂ ਨੂੰ ਅਸੀਂ ਵੀ ਅਪੀਲ ਕੀਤੀ ਸੀ, ਤੁਹਾਡੇ ਰਾਹੀਂ ਵੀ ਅਪੀਲ ਕੀਤੀ ਸੀ ਦੋ ਦਿਨ ਪਹਿਲੇ ਵੀ, ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿੱਤਾ। ਇਹ ਛੋਟੇ ਸਾਹਿਬਜ਼ਾਦਿਆਂ ਨੂੰ, ਉਹਨਾਂ ਦੀ ਸ਼ਹਾਦਤ ਨੂੰ ਨਮਨ ਹੈ ਸਾਰੀ ਸੁਸਾਇਟੀ ਵੱਲੋਂ, ਸਾਰੇ ਨੌਜਵਾਨਾਂ ਵੱਲੋਂ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਲੋਕਾਂ ਨੂੰ ਇਹੀ ਮੈਸੇਜ ਹੈ ਕਿ ਸਾਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਆਪਣੇ ਬੱਚਿਆਂ ਨੂੰ ਨਾਲ ਲਿਜਾ ਕੇ ਸਰਹੰਦ ਫਤਿਹਗੜ੍ਹ ਸਾਹਿਬ ਯਾਦ ਕਰਾਉਣਾ ਚਾਹੀਦਾ, ਉਹ ਦੱਸਣਾ ਚਾਹੀਦਾ ਜੋ ਸਾਡਾ ਇਤਿਹਾਸ ਹੈ, ਜੋ ਸਾਡੇ ਨਾਲ ਵਾਪਰਿਆ, ਜੋ ਮੁਗਲਾਂ ਨੇ ਪਹਿਲੇ ਕੀਤਾ ਸਾਡੇ ਨਾਲ, ਸਾਡੇ ਸਾਹਿਬਜ਼ਾਦਿਆਂ ਨਾਲ ਪੂਰਾ ਪਰਿਵਾਰ ਵਾਰਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਜੇ ਪੂਰਾ ਪਰਿਵਾਰ ਨਾ ਵਾਰਦੇ ਤੇ ਆਪਾਂ ਅੱਜ ਇੱਦਾਂ ਨਾ ਬੈਠੇ ਹੁੰਦੇ।
ਇਹ ਕਿੰਨੀ ਤਰੀਕ ਨੂੰ ਸ਼ੁਰੂ ਕੀਤਾ, ਕਿੰਨੀ ਤਰੀਕ ਤੱਕ ਚੱਲੇਗਾ ਜੀ?
ਇਹ ਪੰਦਰਾਂ ਤਰੀਕ ਤੋਂ ਸਟਾਰਟ ਕੀਤਾ ਸੀ, ਅਠਾਈ ਤਰੀਕ ਕੱਲ੍ਹ ਦੀ ਸਮਾਪਤੀ ਹੈ। ਅੱਜ ਬਲੱਡ ਡੋਨੇਸ਼ਨ ਕੈਂਪ ਹੈ, ਨਾਲ ਲੰਗਰ ਚੱਲ ਰਿਹਾ, ਕੱਲ੍ਹ ਦੀ ਸਮਾਪਤੀ ਹੈ।
ਤੁਹਾਡੇ ਵੱਲੋਂ ਕਿੰਨਵਾਂ ਖੂਨਦਾਨ ਕੈਂਪ ਲਗਾਇਆ ਹੈ?
ਕਿੰਨਵਾਂ ਲਗਾਇਆ ਗਿਆ?
ਇਹ ਦੂਜਾ ਖੂਨਦਾਨ ਕੈਂਪ ਹੈ। ਇੱਕ ਪਿਛਲੇ ਸਾਲ ਉਪਰਾਲਾ ਸਟਾਰਟ ਕੀਤਾ ਸੀ, ਇੱਕ ਇਸ ਸਾਲ ਹੈ, ਦੂਜਾ ਸਾਲ ਹੈ।
ਅੱਜ ਇਸ ਖੂਨਦਾਨ ਕੈਂਪ ਵਿੱਚ ਕਿਹੜੇ ਹਸਪੀਟਲ ਦੀ ਟੀਮ ਆਈ ਹੋਈ ਹੈ?
ਅੱਜ ਅਸੀਂ ਇਹ ਸਰਕਾਰੀ ਸਿਵਲ ਸਰਜਨ ਤੇ ਸਰਕਾਰ ਦੇ ਮਾਧਿਅਮ ਨਾਲ ਕੈਂਪ ਲਗਾਇਆ। ਇਹ ਸਾਡੇ ਮਾਣਯੋਗ ਐਮਐਲਏ ਮਦਨ ਲਾਲ ਬੱਗਾ ਜੀ, ਉਹਨਾਂ ਦੀ ਰਹਿਨੁਮਾਈ ਹੇਠ, ਉਹ ਵੀ ਸਾਡੇ ਕੋਲ ਮੈਂਬਰ ਨੇ ਸਾਡੀ ਸੁਸਾਇਟੀ ਦੇ, ਤੇ ਸਾਰੀ ਸੇਵਾ ਉਹ ਵੀ ਇੱਥੇ ਬਹੁਤ ਕਰਦੇ, ਉਹਨਾਂ ਦਾ ਪਰਿਵਾਰ ਬਹੁਤ ਸੇਵਾ ਕਰਦਾ। ਗੌਰਵ ਬੱਗਾ ਜੀ, ਅਮਨ ਬੱਗਾ ਜੀ ਹੋ ਕੇ ਗਏ ਨੇ, ਅਮਨ ਬੱਗਾ ਜੀ ਖੁਦ ਬਲੱਡ ਦੇ ਕੇ ਗਏ ਨੇ। ਹਰ ਸਾਲ ਉਹ ਸੇਵਾ ਇੱਦਾਂ ਹੀ ਕਰਦੇ ਆ, ਸਾਰਾ ਪਰਿਵਾਰ ਸੇਵਾ ਕਰਦਾ ਇੱਥੇ।
ਮਾਰਨਿੰਗ ਤੋਂ ਲੈ ਕੇ ਹੁਣ ਤੱਕ ਕਿੰਨੇ ਕੁ ਹਨਾ ਡੋਨਰ ਬਲੱਡ ਦੇ ਚੁੱਕੇ?
ਨੀਅਰ ਅਬਾਊਟ ਪੰਜਾਹ ਦੇ ਕਰੀਬ ਹੋ ਚੁੱਕੇ ਆ। ਬਾਕੀ
ਅੱਜ ਤੁਸੀਂ ਵੀ ਬਲੱਡ ਡੋਨੇਟ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਹਰ ਸਾਲ ਕਰੀਦਾ ਜੀ, ਪੂਰੇ ਸੁਸਾਇਟੀ ਦੇ ਜਿੰਨੇ ਮੈਂਬਰ ਹੈ, ਪੰਜਾਹ ਸੱਠ ਜਿੰਨੇ ਮੈਂਬਰ ਹੈਗੇ ਆ, ਸਾਰੇ ਹਰ ਸਾਲ ਦਿੰਦੇ ਆ ਬਲੱਡ, ਤੇ ਨਿਰੰਤਰ ਅੱਗੇ ਜਾਰੀ ਰੱਖਾਂਗੇ।
ਕਾਫੀ ਲੋਕ ਬਲੱਡ ਦੇਣ ਤੋਂ ਡਰਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹਦੇ 'ਚ ਕੋਈ ਨੁਕਸਾਨ ਨਹੀਂ ਜੀ ਬਲੱਡ ਦੇਣਾ, ਬਲੱਡ ਦੇਣ 'ਚ ਕੋਈ ਨੁਕਸਾਨ ਨਹੀਂ ਗਾ। ਇਹ ਸਗੋਂ ਆਪਣਾ ਬਲੱਡ ਦੇਣ ਨਾਲ ਪਿਓਰਟੀ ਹੁੰਦੀ ਹੈ, ਨਾਲੇ ਅੱਗੇ ਤਿੰਨ ਜਾਨਾਂ ਬਚਦੀਆਂ ਬਲੱਡ ਦੇਣ ਨਾਲ। ਇਹ ਤਾਂ ਅਸੀਂ ਇਹ ਕਹਾਂਗੇ ਵੱਧ ਤੋਂ ਵੱਧ ਬਲੱਡ ਦੇਣਾ ਚਾਹੀਦਾ ਸਾਰਿਆਂ ਨੂੰ।
ਲਾਸਟ ਵਿੱਚ ਮੈਸੇਜ ਕੀ ਦੇਣਾ ਚਾਹੋਗੇ?
ਲਾਸਟ ਵਿੱਚ ਇਹੀ ਮੈਸੇਜ ਹੈ ਜੀ, ਸਾਨੂੰ ਉਹ ਸ਼ਹਾਦਤਾਂ ਨੂੰ ਯਾਦ ਕਰਨਾ ਚਾਹੀਦਾ, ਆਪਣੇ ਬੱਚਿਆਂ ਨੂੰ ਦਿਖਾਉਣਾ ਚਾਹੀਦਾ ਲਿਜਾ ਕੇ ਸਰਹੰਦ, ਫਤਿਹਗੜ੍ਹ ਸਾਹਿਬ, ਜੋ ਜੋ ਸਾਡੇ ਨਾਲ ਵਾਪਰਿਆ ਉਹ ਜ਼ਰੂਰ ਆਪਣੇ ਬੱਚਿਆਂ ਨੂੰ ਇੱਕ ਵਾਰੀ ਜ਼ਰੂਰ ਜਾਓ ਤੇ ਜ਼ਰੂਰ ਦਿਖਾਓ ਤੇ ਜ਼ਰੂਰ ਦੱਸੋ ਉਹਨਾਂ ਨੂੰ ਜੋ ਸਾਡਾ ਇਤਿਹਾਸ, ਜੋ ਸਾਡਾ ਵਿਰਸਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ, ਆਪਣੇ ਅੱਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਚਾਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਅੱਜ ਛਾਉਣੀ ਮਹੱਲਾ ਵਿਖੇ ਅਤੀ ਸਤਿਕਾਰਯੋਗ ਮੇਰਾ ਵੀਰ ਸ਼੍ਰੀ ਮਦਨ ਲਾਲ ਜੀ ਦੇ ਸਹਿਯੋਗ ਦੇ ਨਾਲ ਇਹ ਪਾਰਕ ਦਾ ਜੋ ਆਰੰਭ ਕੀਤਾ ਗਿਆ, ਉਸ ਤੋਂ ਬਾਅਦ ਅੱਜ ਇੱਥੇ ਇੱਕ ਵਿਸ਼ਾਲ ਜਿੱਥੇ ਖੂਨਦਾਨ ਕੈਂਪ ਲਾਇਆ ਗਿਆ, ਉੱਥੇ ਗੁਰੂ ਕਾ ਲੰਗਰ ਵੀ ਉਹਨਾਂ ਦੀ ਯਾਦ ਨੂੰ ਸਮਰਪਿਤ ਇੱਥੇ ਲਾਇਆ ਗਿਆ। ਅੱਜ ਸਮੁੱਚੇ ਹੀ ਨੌਜਵਾਨਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਹਰ ਸਾਲ ਦੀ ਤਰ੍ਹਾਂ ਇਹ ਇੱਥੇ ਲੰਗਰ ਲਾਉਂਦੇ ਹਨ। ਅੱਜ ਇਹਨਾਂ ਦਾ ਲੰਗਰ ਵਾਲੀ ਥਾਂ ਮਹਾਰਾਜ ਕਿਰਪਾ ਕਰਕੇ ਇਹਨਾਂ ਤੇ ਬਹੁਤ ਵੱਡੀ ਸੇਵਾ ਕਰਾਈ। ਇਹਨਾਂ ਤੋਂ ਇਸ ਇਲਾਕੇ ਨੂੰ ਸੇਵਾ ਦੇ ਪੱਕਾ ਲੰਗਰ ਲਾਉਣ ਲਈ ਇੱਥੇ ਸ਼ੈੱਡ ਅਲਾਟ ਕੀਤਾ ਗਿਆ। ਮੈਂ ਆਪਣੇ ਵੱਲੋਂ, ਆਪਣੇ ਸਮੁੱਚੇ ਭਾਈਚਾਰੇ ਵੱਲੋਂ, ਸਮੁੱਚੀ ਸਾਥੀਆਂ ਵੱਲੋਂ ਕੋਟਾਨ ਕੋਟ ਧੰਨਵਾਦ ਕਰਦਾ, ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇੱਥੋਂ ਦੀ ਜਿਹਨੇ ਜਿਹਨੇ ਵੀ ਜੋ ਜੋ ਸੇਵਾ ਕੀਤੀ ਹੈ, ਜੋ ਜੋ ਸੇਵਾ 'ਚ ਹਿੱਸਾ ਪਾਇਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਉਹਨਾਂ ਨੂੰ ਪਰਮਾਤਮਾ ਸਿਰ ਤੇ ਹੱਥ ਰੱਖ ਕੇ ਚੜ੍ਹਦੀ ਕਲਾ ਸੇਵਾ ਇਸੇ ਤਰ੍ਹਾਂ ਕਰਾਉਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਤ ਮਰੇ ਕਬੂ ਨਾ ਛਾਡੇ ਖੇਤ। ਹਰ ਸਾਲ ਦੀ ਤਰ੍ਹਾਂ ਚਾਰੋਂ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਅਤੇ ਲੱਖਾਂ ਸਿੰਘਾਂ ਸਿੰਘਣੀਆਂ ਦੀ ਸ਼ਹਾਦਤ ਦੀ ਯਾਦ ਵਿੱਚ ਮੰਨਾ ਸਿੰਘ ਨਗਰ ਬਾਬਾ ਫਤਿਹ ਸਿੰਘ ਪਾਰਕ ਵਿੱਚ ਬਾਬਾ ਫਤਿਹ ਸਿੰਘ ਸੇਵਾ ਸੁਸਾਇਟੀ ਵੱਲੋਂ ਲੰਗਰ ਲਗਾਇਆ ਜਾਂਦਾ ਹੈ ਅਤੇ ਇਸ ਵਾਰੀ ਦੂਸਰਾ ਮਹਾਨ ਖੂਨਦਾਨ ਕੈਂਪ ਲਗਾਇਆ ਗਿਆ ਹੈ ਜੀ। ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਹਾਂ, ਨਸ਼ੇ ਤਿਆਗ ਕੇ, ਜਿਹੜੇ ਨਸ਼ੇ ਕਰਦੇ ਨੇ ਨਸ਼ੇ ਤਿਆਗੋ ਤੇ ਸੇਵਾ ਵਾਲੇ ਪਾਸੇ ਆਓ। ਜਿਵੇਂ ਹੁਣ ਮੇਰੇ ਵੱਡੇ ਵੀਰ ਗੌਰਵ ਬੱਗਾ ਜੀ ਨੇ ਦੱਸਿਆ ਕਿ ਇੱਕ ਖੂਨ ਦੀ ਬੋਤਲ ਤਿੰਨ ਜਾਣਿਆਂ ਦੀ ਜਾਨ ਬਚਾ ਸਕਦੀ ਹੈ। ਅਸੀਂ ਵੀ ਇਹੀ ਅਪੀਲ ਕਰਦੇ ਹਾਂ ਸਾਰਿਆਂ ਨੂੰ ਕਿ ਆਪਣਾ ਖੂਨਦਾਨ ਦਿਓ। ਖੂਨਦਾਨ ਇੱਕ ਮਹਾਦਾਨ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।